ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਪੰਜਾਬ ਸਰਕਾਰ ਨੇ ਓਲਡ ਪੈਨਸ਼ਨ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਫੈਸਲਾ ਕੀਤਾ ਹੈ, ਜਿਹਦੇ ਤਹਿਤ ਹੁਣ ਕੁਝ ਮੁਲਾਜ਼ਮਾਂ ਦੇ ਕੁਝ ਵਰਗਾਂ ਨੂੰ 1 ਜਨਵਰੀ 2004 ਤੋਂ ਬਾਅਦ ਨਿਯੁਕਤ ਹੋਣ ਦੇ ਬਾਵਜੂਦ ਪੁਰਾਣੀ ਪੈਨਸ਼ਨ ਮਿਲੇਗੀ। ਪੰਜਾਬ ਸਰਕਾਰ ਨੇ ਪੰਜਾਬ ਸਿਵਲ ਸਰਵਿਸ ਅਮੈਂਡਮੈਂਟ ਰੂਲਸ ਵਾਲਿਆ 1 ਪਾਰਟ 1 2025 ਨੋਟੀਫਾਈ ਕੀਤਾ ਹੈ, ਜਿਹਦੇ ਤਹਿਤ ਮੁਲਾਜ਼ਮਾਂ ਦੇ ਕੁਝ ਵਰਗਾਂ ਨੂੰ ਹੁਣ ਪੁਰਾਣੀ ਪੈਨਸ਼ਨ ਮਿਲਣ ਦੀ ਰਾਹ ਖੁੱਲ੍ਹ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਬੜਾ ਸਪਸ਼ਟ ਇਹ ਗੱਲ ਕਹੀ ਗਈ ਹੈ ਵੀ ਜਿਹੜੇ ਮੁਲਾਜ਼ਮ 1 ਜਨਵਰੀ 2004 ਤੋਂ ਬਾਅਦ ਨਿਯੁਕਤ ਹੋਏ ਨੇ, ਜਿਨ੍ਹਾਂ ਦੀ ਨਿਯੁਕਤੀ ਜਿਹੜੀ ਹੈ 1/1/2004 ਤੋਂ ਬਾਅਦ ਹੋਈ ਹੈ, ਪਰ ਉਹਨਾਂ ਦੀ ਭਰਤੀ ਦੀ ਪ੍ਰਕਿਰਿਆ ਔਰ ਇਸ਼ਤਿਹਾਰ ਜਾਰੀ ਹੋਣ ਦੀ ਪ੍ਰਕਿਰਿਆ ਜੇ 1 ਜਨਵਰੀ 2004 ਤੋਂ ਪਹਿਲਾਂ ਹੋਈ ਹੈ, ਤੇ ਅਜਿਹੇ ਮੁਲਾਜ਼ਮ ਓਲਡ ਪੈਨਸ਼ਨ ਲੈਣ ਦੇ ਹੱਕਦਾਰ ਹੋਣਗੇ। ਭਾਵ ਕਿ ਜਿਹੜੇ ਭਾਵੇਂ ਜਿਵੇਂ ਉਹਨਾਂ ਦੀ ਨਿਯੁਕਤੀ 1/1/2004 ਤੋਂ ਬਾਅਦ ਹੋਈ ਹੈ, ਪਰ ਉਹਨਾਂ ਦਾ ਭਰਤੀ ਦਾ ਪ੍ਰੋਸੈਸ 1/1/4 ਤੋਂ ਪਹਿਲਾਂ ਸ਼ੁਰੂ ਹੋ ਗਿਆ ਸੀ, ਅਜਿਹੇ ਵਰਗ ਦੇ ਮੁਲਾਜ਼ਮ ਜਿਹੜੇ ਨੇ ਉਹ ਪੁਰਾਣੀ ਪੈਨਸ਼ਨ ਲੈਣ ਦੇ ਹੱਕਦਾਰ ਹੋ ਗਏ ਨੇ। ਇਸੇ ਤਰ੍ਹਾਂ ਇੱਕ ਹੋਰ ਵਰਗ ਦੀ ਗੱਲ ਕੀਤੀ ਹੈ, ਜਿਹੜੇ ਕਿ ਮੁਲਾਜ਼ਮਾਂ ਦੀ ਨਿਯੁਕਤੀ ਉਹ ਮੁਲਾਜ਼ਮ ਤਰਸ ਦੇ ਆਧਾਰ ਤੇ ਨੌਕਰੀ ਲਈ ਹੈ, ਉਹਦੀ ਨਿਯੁਕਤੀ 1 ਜਨਵਰੀ 2004 ਤੋਂ ਬਾਅਦ ਹੁੰਦੀ ਹੈ, ਪਰ ਉਸ ਦੇ ਵੱਲੋਂ ਕਾਨੂੰਨੀ ਤੌਰ ਤੇ ਤਰਸ ਦੇ ਆਧਾਰ ਤੇ ਨਿਯੁਕਤੀ ਭਰਤੀ ਹੋਣ ਦੀ ਜਿਹੜੀ ਹੈ ਅਰਜ਼ੀ ਹੈ, ਨੌਕਰੀ ਲੈਣ ਦੀ ਜਿਹੜੀ ਅਰਜ਼ੀ ਹੈ, ਉਹ 1/1/2004 ਤੋਂ ਜੇ ਪਹਿਲੋਂ ਦਿੱਤੀ ਹੈ ਤੇ ਉਹ ਸਾਰੀਆਂ ਹੀ ਸ਼ਰਤਾਂ ਜੇ ਪੂਰੀਆਂ ਕਰਦਾ, ਉਸ ਨੂੰ ਵੀ 1 ਜਨਵਰੀ 2004 ਤੋਂ ਬਾਅਦ ਨਿਯੁਕਤੀ ਹੋਣ ਦੇ ਬਾਵਜੂਦ ਪੁਰਾਣੀ ਪੈਨਸ਼ਨ ਮਿਲੇਗੀ। ਭਾਵ ਕਿ ਉਹ ਵੀ ਜਿਹੜਾ ਹੈ ਓਲਡ ਪੈਨਸ਼ਨ ਦਾ ਹੱਕਦਾਰ ਹੋਵੇਗਾ। ਔਰ ਇੱਕ ਗੱਲ ਬੜੀ ਹੀ ਸਾਫ਼ ਕਰ ਦਿੱਤੀ ਹੈ ਇਸ ਨੋਟੀਫਿਕੇਸ਼ਨ ਦੇ ਵਿੱਚ, ਜਿਹੜੇ ਮੁਲਾਜ਼ਮ ਜਿਹੜੇ ਨੇ ਰੂਲ ਨੋਟੀਫਾਈ ਹੋਏ ਨੇ, ਇਹ ਜਾਰੀ ਹੋਣ ਤੋਂ 3 ਮਹੀਨੇ ਵਿੱਚ ਜਾਂ ਪੁਰਾਣੀ ਜਾਂ ਨਵੀਂ ਪੈਨਸ਼ਨ ਐਫਰਟ ਕਰਨ ਦੀ ਜਿਹੜੀ ਹੈ ਆਪਸ਼ਨ ਨਹੀਂ ਦੇਣਗੇ ਅਤੇ ਫਿਰ ਉਹਨਾਂ ਨੂੰ ਨਵੀਂ ਪੈਨਸ਼ਨ ਦੇਣ ਦੇ ਬਾਰੇ ਵੀ ਸੋਚਿਆ ਜਾਵੇਗਾ। ਨਵੀਂ ਪੈਨਸ਼ਨ ਹੀ ਉਹਨਾਂ ਤੇ ਲਾਗੂ ਕੀਤੀ ਜਾਵੇਗੀ। ਜੋ ਜਾਣਕਾਰੀ ਮਿਲੀ ਹੈ, ਕੁਝ ਕੇਸ ਚੱਲ ਰਹੇ ਸੀ ਅਦਾਲਤਾਂ ਦੇ ਵਿੱਚ, ਜਿਹਦੇ ਵਿੱਚ ਅਦਾਲਤਾਂ ਦੇ ਵੱਲੋਂ ਇਹ ਫੈਸਲੇ ਆਏ ਸੀ ਵੀ ਜਿਹੜੇ ਮੁਲਾਜ਼ਮ ਭਾਵੇਂ 1/1/2004 ਤੋਂ ਬਾਅਦ ਨਿਯੁਕਤ ਹੋਏ ਨੇ, ਜੁਆਇਨ ਕੀਤਾ ਉਹਨਾਂ ਨੇ, ਉਹਨਾਂ ਦੀ ਜਿਹੜੀ ਅਪਾਇੰਟਮੈਂਟ ਹੋਈ ਹੈ, ਪਰ ਜੇ ਉਹਨਾਂ ਦੀ ਭਰਤੀ ਦੀ ਪ੍ਰਕਿਰਿਆ, ਇਸ਼ਤਿਹਾਰ ਜਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਐਪਲੀਕੇਸ਼ਨ ਦਿੱਤੀ ਨੌਕਰੀ ਦੀ, ਉਹ 1/1/2004 ਤੋਂ ਪਹਿਲਾਂ ਦਿੱਤੀ ਹੈ ਤੇ ਉਹਨਾਂ ਨੂੰ ਵੀ ਓਲਡ ਪੈਨਸ਼ਨ ਜਿਹੜੀ ਹੈ ਦਿੱਤੀ ਜਾਵੇ। ਇਸੇ ਤਰ੍ਹਾਂ ਇਹ ਨਵੀਂ ਗੱਲ ਜਿਹੜੀ ਹੈ ਸਾਹਮਣੇ ਆਈ ਹੈ, ਤਰਸ ਦੇ ਆਧਾਰ ਤੇ ਜਿਹੜੇ ਨਿਯੁਕਤ ਹੋਏ ਨੇ ਮੁਲਾਜ਼ਮ ਔਰ ਉਹ 1/1/2004 ਤੋਂ ਬਾਅਦ ਨਿਯੁਕਤ ਹੋਏ ਨੇ, ਭਾਵੇਂ ਉਹਨਾਂ ਨੇ ਅਰਜ਼ੀ ਪਹਿਲਾਂ ਹੀ ਦਿੱਤੀ ਹੈ, ਉਹਨਾਂ ਦੇ ਉੱਪਰ ਵੀ ਓਲਡ ਪੈਨਸ਼ਨ ਸਕੀਮ ਹੈ ਜਿਹੜੀ ਲਾਗੂ ਹੋਵੇਗੀ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਚੈਨਲ ਤੇ ਬਣੇ ਰਹਿਣਾ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।